ਸਿੰਘ ਕਹਿੰਦਾ ਮੇਰੇ ਪੱਗ ਹੀ ਬੰਨਣੀ ਆ, ਪੱਗ ਬੰਨ ਕੇ ਦੇਖੋ, ਪੱਗ ਬਹੁਤ ਸੋਹਣੀ ਲੱਗੀ ਆ। ਪਹਿਲੀ ਵਾਰ ਬੰਨੀ ਆ, ਬਹੁਤ ਸੋਹਣੀ ਲੱਗਦੀ ਹੈਗੀ ਬਹੁਤ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਅਵਤਾਰ ਸਿੰਘ ਮਾਨਸਾ ਤੋਂ। ਸੋ ਅੱਜ ਅਸੀਂ ਜਾ ਰਹੇ ਹਾਂ ਜੀ, ਸੋ ਸਾਡੇ ਵੀਰ ਪੰਜਾਬੀ ਵਿਰਸੇ ਵਾਲੇ ਨੇ ਲੰਗਰ ਲਾਇਆ ਹੋਇਆ, ਦੁੱਧ ਦਾ ਲੰਗਰ, ਦਸਤਾਰਾਂ ਦਾ ਲੰਗਰ। ਜਾ ਰਹੇ ਹਾਂ, ਦਿਖਾਵਾਂਗੇ ਤੁਹਾਨੂੰ। ਉੱਥੇ ਸੇਵਾ ਕਰ ਰਹੇ ਨੇ ਆਪਣੇ ਸਿੰਘ। ਸੋ ਵੀਰ ਨੇ ਵੀ ਸਾਨੂੰ ਸੱਦਿਆ ਸੀ, ਨਾਲ ਮੇਰੇ ਮਣੀ ਸਿੰਘ ਜਾ ਰਿਹਾ। ਮਿਲਦੇ ਆ, ਦਿਖਾਉਣੇ ਆ ਤੁਹਾਨੂੰ। ਸੰਗਤ ਜੀ, ਆਪਾਂ ਜਾ ਰਹੇ ਹਾਂ, ਦੇਖੋ ਬਾਜ਼ਾਰ ਦੇ ਵਿੱਚ ਇੱਥੇ ਵੀ ਲੰਗਰ ਲੱਗਿਆ ਹੋਇਆਗਾ। ਥਾਂ ਥਾਂ ਤੇ ਚਾਹ ਦਾ ਲੰਗਰ ਲਾ ਰੱਖਿਆ ਵੀਰਾਂ ਨੇ। ਸੋ ਦੁਨੀਆ ਬਹੁਤ ਸੇਵਾ ਕਰਦੀ ਆ, ਬਹੁਤ ਸਰਦਾ ਭਾਵਨਾ ਗੀ। ਸੋ ਕੱਲ ਆਪਣੇ ਛੱਬੀ ਸਤਾਈ ਕੈਂਚੀਆਂ ਤੇ ਲੱਗਿਆ ਸੀ, ਛੱਬੀ ਤੇ ਸਤਾਈ ਤਰੀਕ ਨੂੰ, ਨਹੀਂ ਪੱਚੀ ਛੱਬੀ ਨੂੰ ਲੱਗੇ ਸੀ ਨਾ, ਸਤਾਈ ਅੱਜ ਹੈਗੀ, ਪੱਚੀ ਤੇ ਛੱਬੀ ਨੂੰ ਲੱਗਿਆ ਸੀਗਾ। ਅੱਜ ਉੱਥੇ ਇਕੱਲੇ ਪ੍ਰਸਾਦੇ ਦਾ ਲੰਗਰ ਹੈਗਾ ਤੇ ਅੱਜ ਜਿਹੜਾ ਦੁੱਧ ਦਾ ਲੰਗਰ ਹੈਗਾ ਬਾਨਵੇਂ ਟ੍ਰੈਫਿਕ ਰੋਡ ਤੇ, ਤੋਂ ਆਪਣੇ ਵੀਰ ਨੇ ਤੇਜਿੰਦਰ ਬਾਈ ਹੋਰੇ ਉਹਨਾਂ ਨੇ ਲਾਇਆ ਹੋਇਆਗਾ। ਇੱਥੇ ਵੀ ਦੁੱਧ ਦਾ ਲੰਗਰ ਲੱਗ ਰਿਹਾ, ਆਹ ਦੇਖੋ। ਤੇ ਬਾਜ਼ਾਰ ਜਾ ਰਹੇ ਆ ਮਾਨਸਾ ਦੇ ਬਾਜ਼ਾਰ 'ਚ ਆਪਾਂ, ਬੱਸ ਸਟੈਂਡ 'ਚ ਪਹੁੰਚ ਗਏ ਆਪਾਂ, ਬਾਨਵੇਂ ਟ੍ਰੈਫਿਕ ਰੋਡ ਤੇ ਜਾ ਰਹੇ ਹਾਂਗੇ ਆਪਾਂ। ਦੇਖੋ ਜੀ, ਬਹੁਤ ਦੁਨੀਆ ਸੇਵਾ ਕਰਦੀ ਹੈ। ਅੱਜ ਫਤਿਹਗੜ੍ਹ ਸਾਹਿਬ ਬਹੁਤ ਭਾਰੀ ਇਕੱਠ, ਬਹੁਤ ਭਾਰੀ ਇਕੱਠ ਹੈਗਾ ਸੰਗਤਾਂ ਦਾ। ਆਪਾਂ ਪਹਿਲਾਂ ਜਾ ਰਹੇ ਸੀ, ਪਹਿਲਾਂ ਬਲੌਗ ਪਾਇਆ ਹੋਇਆਗਾ ਆਪਾਂ ਨੇ। ਸੋ ਆਪਾਂ ਹੁਣ ਜਾ ਰਹੇ ਹਾਂਗੇ। ਆ ਦੇਖੋ ਵੀ ਵੀਰ ਤੇਜਿੰਦਰ ਕੋਲੇ ਆਪਾਂ ਆਏ ਹੋਏ ਆਂਗੇ, ਪੰਜਾਬੀ ਵਿਰਸੇ ਵਾਲੇ ਕੋਲੇ। ਦਿਖਾਉਣੇ ਆ ਤੁਹਾਨੂੰ ਇੱਥੇ ਜਿੰਨੇ ਵੀ ਵਧੀਆ ਚੀਜ਼ ਦਿਖਾਵਾਂਗੇ ਆਪਾਂ ਤੁਹਾਨੂੰ ਉੱਥੇ। ਕਿਵੇਂ ਸੰਦੀਪ? ਹੋਰ ਬਾਈ ਜੀ, ਤੇਜਿੰਦਰ ਬਾਈ ਜੀ ਸੱਦਿਆ ਸੀ ਸਾਨੂੰ, ਜ਼ਰੂਰ ਪਹੁੰਚੇ। ਇੱਥੇ ਪੰਜਾਬੀ ਵਿਰਸੇ ਵਾਲੀ ਜਿਹੜੀ ਦੁਕਾਨ ਬਣਾਈ ਹੋਈ ਹੈ ਤੇ ਦੁੱਧ ਦਾ ਲੰਗਰ ਲਾਇਆ ਹੋਇਆ, ਇੱਥੇ ਮਾਤਾ ਸੇਵਾ ਕਰ ਰਹੇ ਨੇ ਸਾਰੇ ਜਾਣੇ। ਦਿਖਾਉਣੇ ਆ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਕੀ ਹਾਲ ਆ ਲਾਡੀ? ਆ ਦੇਖੋ ਬਾਈ ਦਾ ਤੁਹਾਨੂੰ ਅਸੀਂ ਕੰਮ ਦਿਖਾਉਣੇ ਆਂਗੇ, ਬਹੁਤ ਵਧੀਆ ਇੱਥੇ ਕੰਮ ਆ, ਸਾਰਾ ਪੰਜਾਬੀ ਵਿਰਸੇ ਵਾਲਾ ਕੰਮ ਆਗਾ ਜਿੰਨਾ ਵੀ ਹੈਗਾ। ਪਹਿਲਾਂ ਬਾਈ ਨੇ ਆਲਮ ਮੇਰਾ ਸਟੂਡੈਂਟ, ਸੋ ਇਹਨਾਂ ਦੇ ਬੱਚੇ ਵੀ ਆਪਣੇ ਸਕੂਲ 'ਚ ਹੀ ਪੜ੍ਹਦੇ ਨੇ। ਸਾਰਾ ਆਹ ਜਿੰਨਾ ਵੀ ਪੰਜਾਬੀ ਵਿਰਸੇ ਦਾ ਸਮਾਨ ਆ, ਬਾਨਵੇਂ ਟ੍ਰੈਫਿਕ ਰੋਡ ਤੇ ਇਹਨਾਂ ਦੀ ਦੁਕਾਨ ਹੈਗੀ, ਤੁਸੀਂ ਲਿਜਾ ਸਕਦੇ ਹੋ ਆ ਕੇ। ਬਹੁਤ ਦੂਰ ਦੂਰ ਤੱਕ ਇਹਨਾਂ ਦਾ ਸਮਾਨ ਜਾਂਦਾ ਗਾ, A to Z Punjabi ਵਿਰਸੇ ਦਾ ਜਿੰਨਾ ਵੀ ਸਮਾਨ ਹੈਗਾ। ਕੋਰੀਅਰ ਵੀ ਕਰ ਦਿੰਦੇ ਨੇ ਇਹ, ਤੁਸੀਂ ਇੱਥੋਂ ਜ਼ਰੂਰ ਲਿਜਾ ਸਕਦੇ ਹੋ। ਦੇਖੋ ਪੰਛੀਆਂ ਵਾਸਤੇ ਆਲ੍ਹਣੇ ਪਏ, ਬਾਹਰ ਲੰਗਰ ਲਾਇਆ ਹੋਇਆ ਗਾ। ਸੋ ਆਪਾਂ ਨੂੰ ਪਹਿਲਾਂ ਬਾਈ ਨੇ ਸੱਦਿਆ ਸੀਗਾ ਤੇ ਉਸ ਟਾਈਮ ਆਪਣੇ ਕੋਲ ਟਾਈਮ ਨਹੀਂ ਸੀ, ਹੁਣ ਆਪਾਂ ਨੂੰ ਛੁੱਟੀਆਂ ਨੇ, ਆਪਾਂ ਕੋਲ ਟਾਈਮ ਹੈਗਾ, ਦਿਖਾਉਣੇ ਆ। ਆ ਦੇਖੋ ਇਹ ਜਿੰਨਾ ਸੈਲੀਬ੍ਰਿਟੀਆਂ ਨੂੰ ਇਹਨਾਂ ਦਾ ਸਮਾਨ ਗਿਆ ਹੋਇਆਗਾ ਸਾਰਿਆਂ ਨੂੰ, ਜਿੰਨੀਆਂ ਵੀ ਨੇ।
ਆ ਆਪਣੇ ਉਸਤਾਦ ਜੀ ਦੇ ਬੇਟਾ ਜੀ ਲਾਡੀ ਸਿੰਘ, ਗੱਤਕਾ ਉਸਤਾਦ ਜੀ ਦੇ ਬੇਟਾ ਜੀ। ਮੈਂ ਦਿਖਾਉਣਾ, ਉਹ ਆਪਣਾ ਰਾਜਾ ਸਿੰਘ ਖੜਾ ਦੁੱਧ ਪੀ ਰਿਹਾ। ਇੱਧਰ ਬਈ ਆਪਣੇ ਬੰਟੀ ਹੋਰੇ ਦਸਤਾਰਾਂ ਦੇ ਲੰਗਰ ਲਾ ਰਹੇ ਨੇ। ਉਧਰ ਮੌਂਟੀ ਬਾਈ ਹੈ, ਹੋਰ ਬਈ ਬੰਟੀ, ਬਹੁਤ ਵਧੀਆ ਸੇਵਾ ਕਰ ਰਹੇ ਨੇ ਇਹ ਸਾਰੇ ਵੀਰ। ਉਹ ਦੇਖੋ ਵੀਰੋ, ਬੱਚਿਆਂ ਦੇ ਦਸਤਾਰਾਂ ਸਜਾ ਰਹੇ ਨੇ ਇਹ ਵੀਰ ਸਾਰੇ, ਬਿਲਕੁਲ ਫ੍ਰੀ ਦਸਤਾਰਾਂ ਸਜਾ ਰਹੇ ਨੇ। ਤਜਿੰਦਰ ਬਾਈ ਦਾ ਬਹੁਤ ਵੱਡਾ ਉਪਰਾਲਾ, ਪੰਜਾਬੀ ਵਿਰਸਾ ਇਹਨਾਂ ਨੇ ਜਿਨ੍ਹਾਂ ਨੇ ਸਾਂਭਿਆ ਹੋਇਆਗਾ, ਤੇ ਬਹੁਤ ਵੀਰ ਉਪਰਾਲਾ ਕਰਦੇ ਨੇ ਇਹੋ ਜਿਹੇ। ਸੋ ਉਧਰ ਆਪਣਾ ਮਣੀ ਸਿੰਘ ਵੀ ਦਸਤਾਰ ਬਣਾਉਣ ਲੱਗ ਗਿਆ। ਆਪਾਂ ਦੁਬਾਰਾ ਬਾਈ ਦੀ ਤੁਹਾਨੂੰ ਫੇਰ ਦੁਕਾਨ ਦਿਖਾ ਦਿੰਦੇ ਆ। ਕਿਸੇ ਨੇ ਕੁਝ ਵੀ ਲੈਣਾ ਹੋਵੇ ਨਾ, ਇੱਥੇ ਆ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਕੋਰੀਅਰ ਵੀ ਕਰਦਾ ਬਾਈ ਇਹ। ਬਹੁਤ ਵਧੀਆ ਸਮਾਨ ਹੈਗਾ ਇਹ ਸਾਰਾ ਇਹਨਾਂ ਦਾ। ਨੰਬਰ ਬਾਈ ਦਾ ਤੁਹਾਨੂੰ ਦੱਸ ਦਿੰਨੇ ਆ। ਉਹ ਨੰਬਰ ਕਿੰਨਾ ਬੇਟਾ ਤੁਹਾਡੇ ਡੈਡੀ ਦਾ?
ਤਿਹੱਤਰ ਜ਼ੀਰੋ ਤਿਹੱਤਰ ਪੰਜਾਹ ਇੱਕ ਪੰਜਾਹ।
ਤਿਹੱਤਰ ਜ਼ੀਰੋ ਤਿਹੱਤਰ ਪੰਜਾਹ ਇੱਕ ਸੌ ਪੰਜਾਹ। ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਨਾਲ। ਬਹੁਤ ਹੀ ਵਧੀਆ ਚੀਜ਼ਾਂ ਨੇ ਜਿਹੜੀਆਂ ਕਿ ਇਹ ਪੰਜਾਬੀ ਵਿਰਸੇ ਦੀਆਂ ਨੇ। ਤੁਸੀਂ ਆਪਣੇ ਬਲੌਗ ਦੇ ਵਿੱਚ ਦੇਖ ਰਹੇ ਹੋਵੋਗੇ। ਬਾਈ ਦੇ ਉਹ ਟਾਈਮ ਪੀਸ ਦੇਖੋ ਸਾਰੇ। ਇਹ ਬਾਨਵੇਂ ਟ੍ਰੈਫਿਕ ਰੋਡ ਤੇ ਇਹਨਾਂ ਦੀ ਦੁਕਾਨ ਹੈਗੀ। ਬਾਈ ਨੇ ਆਪਾਂ ਨੂੰ ਜ਼ਰੂਰ ਕਿਹਾ ਸੀ ਕਿ ਪਹੁੰਚਿਓ, ਰਾਤ ਵੀ ਮੈਸੇਜ ਸੈਂਡ ਕੀਤਾ ਸੀ। ਇੱਧਰ ਫਾਟਕਾ ਕੰਨੀ ਆਉਂਦੀ ਹੈਗੀ, ਇੱਧਰੋਂ ਅੱਡੇ ਤੋਂ ਬਾਨਵੇਂ ਟ੍ਰੈਫਿਕ ਕੰਨੀ ਆਉਂਦੀ ਹੈਗੀ। ਇੱਧਰ ਕੇਕਾਂ ਵਾਲੀ ਦੁਕਾਨ ਤੇ, ਉਹ ਕੇਕਾਂ ਦੀ ਦੁਕਾਨ ਵੀ ਆਪਣੇ ਚਾਚਾ ਜੀ ਦੀ ਆ। ਸੋ ਇੱਥੋਂ ਆ ਸਕਦੇ ਹੋ ਤੁਸੀਂ, ਜ਼ਰੂਰ ਵਿਜ਼ਿਟ ਕਰਿਓ ਜੀ, ਪਹੁੰਚਿਓ ਇੱਥੇ। ਆ ਬਾਈ ਤਜਿੰਦਰ ਵੀਰ ਸਿੰਘ ਜਿਹੜੇ ਪੰਦਰਾਂ ਵੀਹ ਸਾਲਾਂ ਤੋਂ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਕਰ ਰਹੇ ਨੇ, ਪੰਜਾਬੀ ਵਿਰਸੇ ਦਾ। ਸੋ ਇਹਨਾਂ ਦੀ ਇੱਥੇ ਦੁਕਾਨ ਆ, ਦੇਖੋ ਦਸਤਾਰਾਂ ਸਜਾ ਰਹੇ ਨੇ। ਜ਼ਰੂਰ ਇੱਥੇ ਵਿਜ਼ਿਟ ਕਰਿਓ ਤੁਸੀਂ। ਸੋ ਵੀਰ ਪੰਜਾਬੀ ਨੂੰ ਲੈ ਕੇ ਬਹੁਤ ਦੂਰ ਤੱਕ ਪਹਿਲਾਂ ਸਾਈਕਲ ਯਾਤਰਾ ਕੀਤੀ, ਦੁਬਈ ਤੱਕ ਬਾਈ ਪੰਜਾਬੀ ਦਾ ਪ੍ਰਚਾਰ ਕਰਕੇ ਆਇਆਗਾ, ਦੇਸਾਂ ਵਿਦੇਸਾਂ ਤੱਕ। ਜਿੰਨੇ ਵੀ ਫਿਲਮੀ ਸਿਤਾਰੇ ਨੇ ਜਾਂ ਫਿਲਮ ਇੰਡਸਟਰੀ ਦੇ, ਮਿਊਜ਼ਿਕ ਇੰਡਸਟਰੀ ਦੇ ਗਾਇਕ ਨੇ, ਉਹਨਾਂ ਤੱਕ ਇਹ ਪਹੁੰਚੇ ਹੋਏ ਨੇ। ਪੰਜਾਬੀ ਵਿਰਸਾ ਨੂੰ ਅੱਗੇ ਵਧਾਉਣ ਵਿੱਚ ਇਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ ਹੈਗਾ। ਬਹੁਤ ਵਧੀਆ ਉਪਰਾਲਾ।
ਦਸਤਾਰਾਂ ਬੰਨ ਰਹੇ ਨੇ। ਉਧਰ ਵੀਰ ਆਪਣਾ ਜਿਹੜਾ ਹੈਗਾ ਗਾ ਅਭਿਨੰਦਨ ਸਟੂਡੀਓ ਵਾਲਾ, ਉਹ ਬਿਲਕੁਲ ਫ੍ਰੀ ਬੱਚਿਆਂ ਦਾ ਫੋਟੋ ਸ਼ੂਟ ਕਰ ਰਿਹਾ ਗਾ ਦਸਤਾਰਾਂ ਬਣਾ ਕੇ। ਸੋ ਇੱਧਰ ਸਾਊਂਡ ਚੱਲ ਰਿਹਾ ਗਾ ਤਾਂ ਕਿ ਆਪਣਾ ਕਾਪੀਰਾਈਟ ਨਾ ਆ ਜੇ, ਇਸ ਕਰਕੇ ਅਸੀਂ ਇੱਧਰ ਹੀ ਵੀਡੀਓ ਜ਼ਿਆਦਾ ਬਣਾਉਂਦੇ ਆਂਗੇ। ਉਹ ਆਪਣਾ ਮਣੀ ਸਿੰਘ ਦਸਤਾਰ ਸਜਾ ਰਿਹਾ ਗਾ। ਇੱਧਰ ਬਾਈ ਆਪਣਾ ਇੱਧਰ ਬਾਈ ਆਪਣਾ ਮੌਂਟੀ ਸਿੰਘ ਆ, ਵੀਰ ਆਪਣਾ ਮਣੀ ਸਿੰਘ ਦੇਖੋ ਨਾਲ ਆਇਆ ਸੀ, ਇਹਨਾਂ ਦੀ ਦਸਤਾਰ ਸਜਾ ਰਹੇ ਨੇ। ਬਹੁਤ ਹੀ ਵੱਡੀ ਸੇਵਾ ਗਈ ਇਹਨਾਂ ਦੀ। ਆ ਇਹਨਾਂ ਦੀ ਦੁਕਾਨ ਆ ਬਾਜ਼ਾਰ ਦੇ ਇੱਧਰਲੇ ਪਾਸੋਂ ਵੀ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋਗੇ, ਇੱਧਰਲੇ ਪਾਸੋਂ ਵੀ। ਹਾਂਜੀ ਹਾਂਜੀ, ਮੈਂ ਵੀਡੀਓ ਬਣਾ ਰਿਹਾ, ਵੀਡੀਓ ਕੋਈ ਨਾ ਫੋਟੋ ਵੀ ਆਪਾਂ ਕਰਾਂਗੇ। ਇਹ ਵੀਰਾਂ ਨੇ ਪਹਿਲਾਂ ਲੰਗਰ ਪੱਚੀ ਛੱਬੀ ਕੈਂਚੀਆਂ ਤੇ ਲਾਇਆ ਹੋਇਆ ਸੀ ਪੱਚੀ ਛੱਬੀ ਦਸੰਬਰ ਨੂੰ, ਅੱਜ ਸਤਾਈ ਤਰੀਕ ਨੂੰ ਇੱਥੇ ਲਾਇਆ ਹੋਇਆਗਾ ਆਪਣੇ ਬਾਨਵੇਂ ਟ੍ਰੈਫਿਕ ਰੋਡ ਤੇ, ਉੱਥੇ ਅੱਜ ਪ੍ਰਸਾਦੇ ਦਾ ਲੰਗਰ ਆਗਾ। ਹਾਂਜੀ ਬਾਈ ਮਣੀ ਕਹਿੰਦਾ ਆਪਣੇ ਗੋਲ ਪਰਨਾ ਉਹਨੂੰ, ਆਪਾਂ ਵੀ ਫਿਰ ਗੋਲ ਪਰਨਾ ਬੰਨਤਾ, ਸੋਹਣਾ ਲੱਗਦਾ ਹੈਗਾ। ਇੱਧਰ ਬਾਈ ਆਪਣਾ ਫੋਟੋ ਸ਼ੂਟ ਕਰ ਰਿਹਾ ਅਭਿਨੰਦਨ ਸਟੂਡੀਓ ਵਾਲੇ, ਬਿਲਕੁਲ ਫ੍ਰੀ, ਜਿਹੜੇ ਬੱਚੇ ਪਰਨੇ ਦਮਾਲੇ ਬੰਨ੍ਹ ਕੇ ਲੈ ਕੇ ਆਉਂਦੇ ਨੇ। ਇਹ ਨਿੱਕਾ ਜਿਹਾ ਬੱਚਾ ਜੁਝਾਰ ਸਿੰਘ, ਸੋ ਇਹਨਾਂ ਦੇ ਮਾਤਾ ਜੀ ਕਹਿੰਦੇ ਕਿ ਮੇਰੇ ਬੱਚੇ ਦੀ ਵੀ ਦਸਤਾਰ ਬੰਨੋ। ਸੋ ਉਸ ਦਤਾ ਦਸਤਾਰ ਬੰਨਣ ਲੱਗੇ ਤੇ ਇਹ ਬੱਚਾ ਬਿਲਕੁਲ ਵੀ ਸਿਰ ਨਹੀਂ ਖੜਾ ਰਿਹਾ ਸੀਗਾ। ਵਾਰੀ ਵਾਰੀ ਇਹਨਾਂ ਦੇ ਮੰਮੀ ਜੀ ਸਿਰ ਫੜ ਰਹੇ ਸੀ ਤੇ ਡੈਡੀ ਜੀ ਨੇ ਵੀ ਹੈਲਪ ਕੀਤੀ। ਆ ਦੇਖੋ, ਆ ਬੱਚੇ ਦੇ ਵੀ ਆਪਾਂ ਦਸਤਾਰ ਸਜਾਈ। ਕੀ ਨਾਮ ਆ ਜੀ ਇਹਦਾ? ਜੁਝਾਰ ਸਿੰਘ। ਜੁਝਾਰ ਸਿੰਘ, ਆਪਾਂ ਇਹਨਾਂ ਦੇ ਦਸਤਾਰ ਸਜਾਈ ਇੱਥੇ। ਇਹਦੇ ਬੰਨਣੇ ਜੀ, ਇਹਦੇ ਬੰਨ੍ਹਦੇ ਨੇ ਕੋਈ। ਆ ਬਾਈ ਦੇ ਵੀ ਆਪਾਂ ਦਸਤਾਰ ਬੰਨੀ, ਦੇਖੋ ਲੰਗਰ ਦਸਤਾਰਾਂ ਦੇ, ਬਹੁਤ ਸੋਹਣੀ ਦਸਤਾਰ ਬੰਨੀ ਕੇ ਬਾਈ ਦੇ। ਇਹਨਾਂ ਦੇ ਬੱਚਿਆਂ ਦੇ ਬਣਾਈ ਹੈ ਦੋਨਾਂ ਦੇ, ਇਹਦੇ ਸਾਹਿਲ ਦੇ ਤੇ ਜੁਝਾਰ ਸਿੰਘ ਦੇ, ਤੇ ਆਪਣੇ ਸਾਰੇ ਪਰਿਵਾਰ ਨੂੰ ਲੈ ਕੇ ਆਇਆ ਬਾਈ। ਬਹੁਤ ਸੋਹਣਾ ਲੱਗ ਰਿਹਾ ਹੈਗਾ ਇੱਥੇ। ਸਿੰਘ ਕਹਿੰਦਾ ਮੇਰੇ ਪੱਗ ਹੀ ਬੰਨਣੀ ਆ, ਪੱਗ ਬੰਨ ਕੇ ਦੇਖੋ, ਪੱਗ ਬਹੁਤ ਸੋਹਣੀ ਲੱਗੀ ਆ, ਪਹਿਲੀ ਵਾਰ ਬੰਨੀ ਆ, ਬਹੁਤ ਸੋਹਣੀ ਲੱਗਦੀ ਹੈਗੀ ਬਹੁਤ। ਆਪਾਂ ਬਾਈ ਕੋਲੋਂ ਆ ਗਏ ਸੀ, ਥੋੜੀ ਦੂਰ ਗਾਹਾਂ ਗਏ, ਇੱਥੇ ਵੀ ਲੰਗਰ ਲਾ ਸਕਿਆ ਲਾ ਰੱਖਿਆ ਬਾਈਆਂ ਨੇ। ਆਹ ਦੇਖੋ, ਇਹ ਹੇਅਰ ਸਲੂਨ ਵਾਲਿਆਂ ਨੇ ਲਾ ਰੱਖਿਆ, ਬਹੁਤ ਲੋਕ ਸੇਵਾ ਕਰ ਰਹੇ ਨੇ ਜੀ। ਜੀ ਬਾਈ ਜੀ, ਬਹੁਤ ਵਧੀਆ ਲੱਗਿਆ ਸੇਵਾ ਕਰਕੇ। ਆਪਣਾ ਮਣੀ ਸਿੰਘ ਵੀ ਪੱਗ ਬੰਨ੍ਹ ਕੇ ਬਹੁਤ ਸੋਹਣਾ ਲੱਗ ਰਿਹਾ। ਇਹ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਉਹ ਪੰਜਾਬੀ ਵਿਰਸੇ ਵਾਲੇ ਬਾਈ ਦੇ ਜ਼ਰੂਰ ਵਗ ਜਾਇਆ ਕਰੋ। ਜੇ ਤੁਹਾਨੂੰ ਕੋਈ ਚੀਜ਼ ਦੀ ਲੋੜ ਹੁੰਦੀ ਹੈ, ਤਿਹੱਤਰ ਜ਼ੀਰੋ ਤਿਹੱਤਰ ਪੰਜਾਹ ਇੱਕ ਸੌ ਪੰਜਾਹ ਫੋਨ ਨੰਬਰ ਆ ਉਹਦਾ ਬਾਈ ਦਾ, ਉੱਥੇ ਬਾਨਵੇਂ ਟੈਕਸ ਰੋਡ ਤੇ ਦੁਕਾਨ ਆ, ਉੱਥੇ ਜ਼ਰੂਰ ਜਾ ਕੇ ਕੁਛ ਨਾ ਕੁਛ ਲੈ ਕੇ ਆਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।